ਫਿਲੌਰ ਦੇ ਨਜ਼ਦੀਕੀ ਪਿੰਡ ਗੜਾ ਦੀ ਪੰਚਾਇਤ ਅਤੇ ਬਲਾਕ ਸੰਮਤੀ ਮੈਂਬਰਾਂ ਵੱਲੋਂ ਵਾਹਨ ਚਾਲਕਾਂ ਨੂੰ ਧੁੰਦ ਤੋਂ ਕੀਤਾ ਸੁਚੇਤ ਅਤੇ ਗੱਡੀਆਂ ਰੋਕ ਕੇ ਲਾਏ ਰਿਫਲੈਕਟਰ। ਪਿੰਡ ਗੜਾ ਦੀ ਪੰਚਾਇਤ ਵੱਲੋਂ ਫਿਲੌਰ ਦੇ ਨਵਾਂ ਸ਼ਹਿਰ ਉੱਤੇ ਵਾਹਨ ਚਾਲਕਾਂ ਨੂੰ ਰੋਕ ਕੇ ਵਾਹਨਾਂ ਤੇ ਲਾਏ ਰਿਫਲੈਕਟਰ ਅਤੇ ਵਾਹਨ ਚਾਲਕਾਂ ਨੂੰ ਧੁੰਦ ਵਿੱਚ ਵਾਹਨ ਹੌਲੀ ਚਲਾਉਣ ਲਈ ਸੁਚੇਤ ਕੀਤਾ ਅਤੇ ਅਪੀਲ ਕੀਤੀ। ਉਹਨਾਂ ਇਹ ਵੀ ਆਖਿਆ ਕਿ ਜੋ ਬੱਚੇ ਸਕੂਲ ਛੱਡਣ ਜਾਂਦੇ ਹਨ, ਉਹ ਵਾਹਨ ਚਾਲਕਾਂ ਨੂੰ ਆਪਣੇ ਵਾਹਨਾਂ ਦੀਆਂ ਲਾਈਟਾਂ ਜਗਾ ਕੇ ਹੌਲੀ ਰਫ਼ਤਾਰ ਵਿੱਚ ਵਾਹਨ ਚਲਾਉਣੇ ਚਾਹੀਦੇ ਹਨ ਤਾਂ ਕਿ ਕੋਈ ਧੁੰਦ ਕਾਰਨ ਹਾਦਸਾ ਨਾ ਵਾਪਰੇ। ਉਹਨਾਂ ਨੇ ਵਾਹਨ ਚਾਲਕਾਂ ਨੂੰ ਇੱਕ ਲਾਈਨ ਵਿੱਚ ਚੱਲਣ ਲਈ ਅਪੀਲ ਕੀਤੀ। ਫਿਲੌਰ ਤੋਂ P news 13 TV ਲਈ ਨਵੀ ਸਿੰਘ ਦੀ ਵਿਸ਼ੇਸ਼ ਰਿਪੋਰਟ।
ਨਵਾਂ ਸ਼ਹਿਰ ਤੋਂ, ਫਿਲੌਰ ਤੋਂ ਨਵਾਂ ਸ਼ਹਿਰ ਨੂੰ ਸੜਕ ਜਾਂਦੀ ਆ। ਪਹਿਲਾਂ ਸਟਾਰਟਿੰਗ ਤੇ ਪਿੰਡ ਗੜਾ ਹੈ ਔਰ ਇੱਥੇ ਬਹੁਤ ਹੀ ਸੰਘਣੀ ਧੁੰਦ ਜਿਹੜੀ ਆ 3-4 ਦਿਨ ਤੋਂ ਪੈ ਰਹੀ ਆ। ਪੂਰਾ ਇੱਥੋਂ 30-40 ਕਿਲੋਮੀਟਰ ਰਾਹੋਂ ਤੱਕ ਮੇਰਾ ਆਉਣਾ ਜਾਣਾ ਰਹਿੰਦਾ। ਕਾਫੀ ਸੰਘਣੀ ਧੁੰਦ ਆ ਔਰ ਗੱਡੀਆਂ ਕਈ ਵਾਰ ਜਿਨ੍ਹਾਂ ਦੇ ਉੱਪਰ ਲਾਈਟਾਂ ਨਹੀਂ ਜਗਦੀਆਂ, ਉਹ ਐਕਸੀਡੈਂਟ ਦਾ ਕਾਰਨ ਬਣਦੀਆਂ। ਤੇ ਇਸ ਕਰਕੇ ਸਾਡੀ ਗੜੇ ਪਿੰਡ ਦੀ ਪੰਚਾਇਤ ਵੱਲੋਂ, ਬਲਾਕ ਸੰਮਤੀ ਮੈਂਬਰਾਂ ਵੱਲੋਂ ਔਰ ਬਾਕੀ ਸਾਥੀਆਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਕਿ ਇੱਥੇ ਗੱਡੀਆਂ ਨੂੰ ਰੋਕ ਰੋਕ ਕੇ ਉਹਨਾਂ ਦੇ ਉੱਪਰ ਜਿਹੜੇ ਸਟਿੱਕਰ ਆ ਚਮਕਦੇ, ਜਿਹੜੇ ਕਿ ਬਗੈਰ ਬੈਟਰੀ ਤੋਂ ਜਗਦੇ ਆ, ਉਹ ਜਦੋਂ ਕੋਈ ਲਾਈਟ ਪੈਂਦੀ ਤਾਂ ਉਹਦੇ ਨਾਲ ਜਿਹੜੀ ਗੱਡੀ ਨਜ਼ਰ ਆਉਂਦੀ ਆ। ਇਸ ਕਰਕੇ ਅਸੀਂ ਇਹ ਉਪਰਾਲਾ ਕੀਤਾ ਔਰ ਅਸੀਂ ਤੁਹਾਡੇ ਪੱਤਰਕਾਰ ਸਾਹਿਬਾਨਾਂ ਦਾ ਤੁਹਾਡਾ ਸਭ ਤੋਂ ਜ਼ਿਆਦਾ ਧੰਨਵਾਦ ਕਰਦੇ ਹਾਂ ਕਿ ਤੁਹਾਡੇ ਮਾਧਿਅਮ ਤੋਂ ਅਸੀਂ ਇਹ ਲੋਕਾਂ ਨੂੰ ਸੁਚੇਤ ਕਰਨ ਦਾ ਉਪਰਾਲਾ ਕੀਤਾ, ਤਾਂ ਜੋ ਕਿ ਜਿਹੜੇ ਆਪਣੇ ਪੇਰੈਂਟਸ, ਮਾਪੇ ਜਿਹੜੇ ਆ ਬੱਚਿਆਂ ਨੂੰ ਸਕੂਲ ਛੱਡਣ ਜਾਂਦੇ ਨੇ, ਉਹਨਾਂ ਨੂੰ ਸਾਡੀ ਬੇਨਤੀ ਆ ਕਿ ਪਹਿਲਾਂ ਤਾਂ ਜਿਹੜੇ ਕਿ ਆਪਣੇ ਮੋਟਰਸਾਈਕਲ ਜਾਂ ਕਿ ਐਕਟਿਵਾ ਤੇ ਕਈ ਸਾਡੀਆਂ ਭੈਣਾਂ ਬੱਚਿਆਂ ਨੂੰ ਛੱਡਣ ਜਾਂਦੀਆਂ, ਉਹ ਐਕਸੀਡੈਂਟ ਦਾ ਜ਼ਿਆਦਾ ਕਾਰਨ ਬਣਦੀਆਂ। ਧੁੰਦ ਆ, ਠੰਡ ਦੇ ਨਾਲ ਹੱਥ ਆਕੜ ਜਾਂਦੇ ਆ, ਕਈ ਵਾਰੀ ਹੈਂਡਲ ਸੰਭਾਲਿਆ ਨਹੀਂ ਜਾਂਦਾ ਔਰ ਸੜਕ ਦੇ ਉੱਪਰ ਜਿਹੜਾ ਛੋਟਾ ਵਹੀਕਲ ਆ ਉਹ ਦਿਸਦਾ ਵੀ ਨਹੀਂ ਹੈ। ਇਸ ਕਰਕੇ ਉਹਨਾਂ ਨੂੰ ਆਪਣੀ ਗੱਡੀ ਦੇ ਵਿੱਚ ਜਾਂ ਕਿ ਬੱਸ ਦੇ ਵਿੱਚ ਛੱਡਿਆ ਜਾਵੇ। ਔਰ ਜੋ ਲਾਗੇ ਲਾਗੇ ਇਸ ਰੋਡ ਤੇ, ਜਿਵੇਂ ਕਿ ਕੈਂਬਰਿਜ ਸਕੂਲ ਸਾਡੇ ਗੜੇ ਆ, ਨਗਰ ਆ ਸਕੂਲ, ਔਰ ਗੜੇ ਦੇ ਵਿੱਚ ਵੀ ਇੱਕ ਹੋਰ ਸਕੂਲ ਆ, ਉਹਨਾਂ ਪ੍ਰਿੰਸੀਪਲ ਸਾਹਿਬਾਨਾਂ ਨੂੰ ਸਾਡੀ ਬੇਨਤੀ ਆ ਕਿ ਆਪਣੇ ਜਿਹੜੇ ਤੁਹਾਡੇ ਬੱਸਾਂ ਦੇ ਡਰਾਈਵਰ ਨੇ, ਉਹਨਾਂ ਦੀ ਮੀਟਿੰਗ ਲੈ ਕੇ ਉਹਨਾਂ ਨੂੰ ਵੀ ਸੁਚੇਤ ਕੀਤਾ ਜਾਵੇ ਕਿ ਬੱਚਿਆਂ ਨੂੰ ਬੱਸ ਦੇ ਵਿੱਚ ਚੜ੍ਹਾਉਣ ਵੇਲੇ ਬੱਸ ਨੂੰ ਜਿਹੜਾ ਸੜਕ ਤੋਂ ਕੱਚੇ ਤੇ ਉਤਾਰ ਕੇ ਹੀ ਚੜ੍ਹਾਇਆ ਜਾਵੇ ਔਰ ਕੱਚੇ ਤੋਂ ਹੀ ਲਾਹਿਆ ਜਾਵੇ, ਤਾਂ ਜੋ ਕਿ ਜਿਹੜਾ ਐਕਸੀਡੈਂਟ ਦਾ ਕਾਰਨ ਨਾ ਬਣੇ। ਔਰ ਸਾਡੀ ਹੱਥ ਜੋੜ ਕੇ ਬੇਨਤੀ ਆ ਸਾਰੇ ਸਾਥੀਆਂ ਨੂੰ ਕਿ ਜਦੋਂ ਆਪਾਂ ਰੋਡ ਦੇ ਉੱਤੇ, ਮੇਨ ਰੋਡ ਤੇ ਚੜ੍ਹਨਾ ਹੋਵੇ, ਜਿਹੜੇ ਮੇਰੇ ਡਰਾਈਵਰ ਵੀਰ ਆ ਜਾਂ ਕੋਈ ਵੀ ਆਪਣਾ ਵਹੀਕਲ ਲੈ ਕੇ ਚੜ੍ਹਦਾ, ਪਹਿਲਾਂ ਸੱਜੇ ਖੱਬੇ ਦੇਖ ਕੇ ਜ਼ਰੂਰ ਚੜ੍ਹਨ, ਤਾਂ ਜੋ ਕਿ ਐਕਸੀਡੈਂਟ ਦਾ ਕਾਰਨ ਨਾ ਬਣੇ। ਜੈ ਭੀਮ, ਜੈ ਭਾਰਤ, ਧੰਨ ਗੁਰਦੇਵ, ਜੈ ਗੁਰਦੇਵ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਅੱਜ ਨਗਰ ਮੰਨ ਲਓ ਵੀ ਪੰਚਾਇਤ ਦੀ ਸਾਰਿਆਂ ਦੀ ਸਮੂਹ ਦੀ ਇੱਕ ਕੋਸ਼ਿਸ਼ ਆ ਕਿ ਮਤਲਬ ਜਿਹੜਾ ਧੁੰਦ ਜ਼ਿਆਦਾ ਕਰਕੇ ਕੁਦਰਤੀ ਆਫਤ ਹੈ ਜੇ, ਵੀ ਇਹਦੇ ਵਿੱਚ ਬਚਣ ਵਾਸਤੇ ਮਤਲਬ ਵੀ ਲੋਕਾਂ ਨੂੰ ਰਾਹਤ ਲਈ ਸਟਿੱਕਰਾਂ ਦਾ ਹੀ ਮਤਲਬ ਉਪਯੋਗ ਕੀਤਾ ਆ, ਵੀ ਸਟਿੱਕਰ ਲਾਇਆ ਜਾਵੇ ਤਾਂ ਕੋਈ ਦੁਰਘਟਨਾ ਤੋਂ ਕੁਝ ਬਚਾਅ ਹੋ ਸਕੇ। ਬਾਕੀ ਸਾਡੀ ਬੇਨਤੀ ਇਹ ਵੀ ਹੈ ਕਿ ਵੀ ਜੋ ਵੀ ਗੱਡੀਆਂ ਜਾਂਦੀਆਂ, ਵਾਹਨ ਵਾ, ਤੇ ਕਈਆਂ ਦੇ ਲਾਈਟਾਂ ਹੀ ਨਹੀਂ ਹੁੰਦੀਆਂ, ਜਿਹਨਾਂ ਕਿ ਬਹੁਤ ਵੱਡੀਆਂ ਦੁਰਘਟਨਾ ਦਾ ਕਾਰਨ ਬਣ ਜਾਂਦੇ ਆ। ਵੀ ਲਾਈਟਾਂ ਦਾ ਪੂਰਾ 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 ਉਪਯੋਗ ਕਰਨਾ ਚਾਹੀਦਾ। ਜਿਹਨਾਂ ਨਹੀਂ ਵੀ ਜੇ ਲਾਈਟ ਹੈਗੀ ਜਾਂ ਖਰਾਬ ਆ, ਉਹਨੂੰ ਠੀਕ ਕਰਾਉਣੀ ਚਾਹੀਦੀ ਆ। ਤੇ ਮਤਲਬ ਵੀ ਸਟਿੱਕਰਾਂ ਦਾ ਜਿਹੜਾ ਵੱਧ ਤੋਂ ਵੱਧ ਵਰਤੋਂ ਕਰਨੀ ਚਾਹੀਦੀ, ਜਿਹੜਾ ਕਿ ਮਤਲਬ ਕਈ ਹਾਦਸਿਆਂ ਤੋਂ ਬਹੁਤ ਜ਼ਿਆਦਾ ਬਚਾਅ ਹੋ ਸਕਦਾ ਹੈ। ਤੇ ਇਹੀ ਸਾਡੀ ਬੇਨਤੀ ਆ ਵੀ ਜਾਣੀ ਕਿ ਮਤਲਬ ਵੀ ਵੱਧ ਤੋਂ ਵੱਧ ਵਾਹਨ ਜਿਹੜੀ ਆ ਸਪੀਡ ਘੱਟ ਰੱਖੋ ਇਹਨਾਂ ਦੀ, ਤਾਂ ਜਿੰਨਾ ਕੁ ਨਜ਼ਰ ਆਉਂਦਾ ਉਨੀ ਕੁ ਤੇਜ਼ ਨਾਲ ਗੱਡੀ ਚਲਾਓ। ਇਹ ਨਾ ਵੀ ਧੁੰਦ ਵਿੱਚ ਜ਼ਿਆਦਾ ਰਫ਼ਤਾਰ ਕਰ ਲਓ, ਜਿਹੜਾ ਕੋਈ ਹਾਦਸਿਆਂ ਦਾ ਕਾਰਨ ਬਣ ਜਾਵੇ। ਤੇ ਸਾਡੀ ਮਤਲਬ ਵੀ ਇਹ ਮਤਲਬ ਵੀ ਕਹਿਣ ਕੋਸ਼ਿਸ਼ ਸਾਡੀ ਹੈਗੀ ਆ ਵੀ ਪਿੰਡ ਵਾਸੀਆਂ ਨੂੰ ਬੇਨਤੀ ਆ ਵੀ ਜਿਹੜਾ ਥੋੜ੍ਹੇ ਦਿਨ ਦੇ ਠੰਡ ਦੇ ਆ ਵੀ ਇਸ ਤੋਂ ਆਪਣਾ ਸਾਰਿਆਂ ਦਾ ਬਚਾਅ ਹੋ ਸਕੇ। ਧੰਨ।